ਕੀ ਤੁਸੀਂ ਕਦੀ ਸੋਚਿਆ ਹੈ ਕਿ ਅਸਲ ਇੱਜ਼ਤ ਕਿਵੇਂ ਬਣਦੀ ਹੈ? ਇਹ ਗੱਡੀਆਂ ਨਾਲ ਨਹੀਂ ਮਿਲਦੀ, ਨਾ ਹੀ ਮਹਿੰਗੇ ਕੱਪੜਿਆਂ ਨਾਲ। ਅਸਲ ਇੱਜ਼ਤ ਤਾਂ ਉਹ ਹੁੰਦੀ ਹੈ ਜਦੋਂ ਲੋਕ ਬਿਨਾਂ ਕਿਸੇ ਲਾਭ ਦੇ ਤੁਹਾਨੂੰ ਦਿਲੋਂ ਸਤਿਕਾਰ ਦਿੰਦੇ ਹਨ, ਤੁਹਾਡਾ ਨਾਮ ਲੈ ਕੇ ਖੁਸ਼ੀ ਮਹਿਸੂਸ ਕਰਦੇ ਹਨ। ਇੱਜ਼ਤ ਕੋਈ ਚੀਜ਼ ਨਹੀਂ ਜੋ ਖਰੀਦੀ ਜਾ ਸਕੇ, ਇਹ ਤਾਂ ਆਪਣੇ ਸੁਭਾਅ, ਸੱਚਾਈ ਤੇ ਵਰਤਾਓ ਨਾਲ ਕਮਾਈ ਜਾਂਦੀ ਹੈ। ਲੋਕ ਆਉਂਦੇ ਹਨ, ਚਲੇ ਜਾਂਦੇ ਹਨ, ਪਰ ਜਿਹੜੇ ਆਪਣੀ ਇੱਜ਼ਤ ਕਮਾ ਜਾਂਦੇ ਹਨ, ਉਹ ਹਮੇਸ਼ਾ ਯਾਦ ਰਹਿੰਦੇ ਹਨ। ਹੁਣ ਆਓ ਗੱਲ ਕਰੀਏ ਇੱਜ਼ਤ ਦੇ ਦਸ ਗੁਪਤ ਰਾਜ਼ਾਂ ਦੀ। ਸਭ ਤੋਂ ਪਹਿਲਾ ਰਾਜ਼ ਹੈ ਸੱਚ ਬੋਲਣਾ। ਸੱਚਾ ਇਨਸਾਨ ਸ਼ਾਇਦ ਥੋੜ੍ਹਾ ਮੁਸ਼ਕਲ ਰਾਹ ਚੁਣਦਾ ਹੈ, ਪਰ ਅਖੀਰ 'ਚ ਉਸਦਾ ਸਤਿਕਾਰ ਹਰ ਕੋਈ ਕਰਦਾ ਹੈ। ਦੂਜਾ ਰਾਜ਼ ਹੈ ਵਾਅਦੇ ਪੂਰੇ ਕਰਨਾ। ਜਿਹੜਾ ਆਪਣੇ ਬੋਲ ਤੇ ਖਰਾ ਉਤਰਦਾ ਹੈ, ਉਹੀ ਭਰੋਸੇਯੋਗ ਬਣਦਾ ਹੈ। ਤੀਜਾ ਰਾਜ਼ ਹੈ ਸੁਣਨਾ। ਜਦੋਂ ਤੁਸੀਂ ਕਿਸੇ ਦੀ ਗੱਲ ਧਿਆਨ ਨਾਲ ਸੁਣਦੇ ਹੋ, ਉਹ ਮਹਿਸੂਸ ਕਰਦਾ ਹੈ ਕਿ ਤੁਸੀਂ ਉਸਦੀ ਇੱਜ਼ਤ ਕਰਦੇ ਹੋ। ਚੌਥਾ ਰਾਜ਼ ਹੈ ਨਿਮਰਤਾ। ਘਮੰਡ ਵਾਲੇ ਇਨਸਾਨ ਨੂੰ ਲੋਕ ਭੁੱਲ ਜਾਂਦੇ ਹਨ, ਪਰ ਨਿਮਰਤਾ ਵਾਲੇ ਨੂੰ ਸਦਾ ਯਾਦ ਰੱਖਦੇ ਹਨ। ਪੰਜਵਾਂ ਰਾਜ਼ ਹੈ ਮਦਦ ਕਰਨਾ। ਬਿਨਾਂ ਕਿਸੇ ਲਾਲਚ ਦੇ ਜਿਹੜਾ ਦੂਜਿਆਂ ਦੀ ਮਦਦ ਕਰਦਾ ਹੈ, ਉਸ ਦੇ ਲਈ ਦੁਆਵਾਂ ਆਪਣੇ ਆਪ ਇੱਜ਼ਤ ਬਣਾਉਂਦੀਆਂ ਹਨ। ਛੇਵਾਂ ਰਾਜ਼ ਹੈ ਵੱਡਿਆਂ ਦਾ ਸਤਿਕਾਰ ਕਰਨਾ। ਜਿਹੜਾ ਬਜ਼ੁਰਗਾਂ ਨੂੰ ਮਾਣ ਦਿੰਦਾ ਹੈ, ਉਸ ਦਾ ਮਾਣ ਵੀ ਲੋਕ ਹਮੇਸ਼ਾ ਕਰਦੇ ਹਨ। ਸੱਤਵਾਂ ਰਾਜ਼ ਹੈ ਚੰਗੀ ਸੋਚ। ਨਕਾਰਾਤਮਕ ਸੋਚ ਲੋਕਾਂ ਨੂੰ ਦੂਰ ਕਰ ਦਿੰਦੀ ਹੈ, ਪਰ ਸਕਾਰਾਤਮਕ ਸੋਚ ਵਾਲੇ ਨੂੰ ਹਰ ਕੋਈ ਨੇੜੇ ਕਰ ਲੈਂਦਾ ਹੈ। ਅੱਠਵਾਂ ਰਾਜ਼ ਹੈ ਕੰਮ ਨਾਲ ਵਫਾਦਾਰੀ। ਜਿਹੜਾ ਮਨ ਲਾ ਕੇ ਤੇ ਇਮਾਨਦਾਰੀ ਨਾਲ ਕੰਮ ਕਰਦਾ ਹੈ, ਉਸ ਦੀ ਪਛਾਣ ਉਸ ਦਾ ਕੰਮ ਹੀ ਬਣ ਜਾਂਦਾ ਹੈ। ਨੌਵਾਂ ਰਾਜ਼ ਹੈ ਸਮਾਜ ਲਈ ਕੁਝ ਕਰਨਾ। ਜੋ ਸਿਰਫ ਆਪਣੇ ਲਈ ਨਹੀਂ, ਦੂਜਿਆਂ ਲਈ ਵੀ ਜੀਂਦਾ ਹੈ, ਉਸ ਦੀ ਇੱਜ਼ਤ ਹਰ ਕੋਈ ਕਰਦਾ ਹੈ, ਉਸ ਦੀ ਇੱਜ਼ਤ ਕਦੇ ਘਟਦੀ ਨਹੀਂ। ਦਸਵਾਂ ਰਾਜ਼ ਹੈ ਚਰਿੱਤਰ। ਦੌਲਤ ਤੇ ਸ਼ੋਹਰਤ ਇੱਕ ਦਿਨ ਮਿਟ ਜਾਂਦੀ ਹੈ, ਪਰ ਚੰਗਾ ਚਰਿੱਤਰ ਪੀੜ੍ਹੀਆਂ ਤੱਕ ਰੋਸ਼ਨ ਰਹਿੰਦਾ ਹੈ। ਲੋਕ ਤੁਹਾਡੇ ਸ਼ਬਦ ਭੁੱਲ ਸਕਦੇ ਹਨ, ਤੁਹਾਡੇ ਕੰਮ ਵੀ ਭੁੱਲ ਸਕਦੇ ਹਨ, ਪਰ ਤੁਹਾਡਾ ਚਰਿੱਤਰ ਤੇ ਵਰਤਾਓ ਕਦੀ ਨਹੀਂ ਭੁੱਲਦੇ। ਇਸ ਕਰਕੇ ਯਾਦ ਰੱਖੋ ਦੋਸਤੋ, ਇੱਜ਼ਤ ਨਾ ਕਦੇ ਝੂਠੇ ਦਿਖਾਵੇ ਨਾਲ ਮਿਲਦੀ ਹੈ ਤੇ ਨਾ ਪੈਸੇ ਨਾਲ। ਇਹ ਤਾਂ ਸੱਚਾਈ, ਨਿਮਰਤਾ ਤੇ ਚੰਗੇ ਵਰਤਾਓ ਨਾਲ ਹੀ ਕਮਾਈ ਜਾਂਦੀ ਹੈ। ਨਕਲੀ ਚਮਕ ਕੁਝ ਸਮਾਂ ਹੀ ਰਹਿੰਦੀ ਹੈ, ਪਰ ਅਸਲੀ ਰੋਸ਼ਨੀ ਸਾਰੀ ਉਮਰ ਲੋਕਾਂ ਦੇ ਦਿਲਾਂ 'ਚ ਜਗਦੀ ਰਹਿੰਦੀ ਹੈ।